ਕਰਨ ਔਜਲਾ ਤੋਂ ਬਾਅਦ ਹੁਣ diljit dosanjh ਨਾਲ ਇੱਕ ਅਨੋਖੀ ਘਟਨਾ ਵਾਪਰੀ ਹੈ। ਚਲਦੇ Show ਦੌਰਾਨ ਕਿਸੇ ਦਰਸ਼ਕ ਨੇ ਸਟੇਜ ਉੱਤੇ ਕੋਈ ਚੀਜ਼ ਵਗਾ ਕੇ ਮਾਰੀ। ਦੱਸ ਦਈਏ, ਦਿਲਜੀਤ ਦਾ Show Paris ਵਿੱਚ ਚੱਲ ਰਿਹਾ ਸੀ। ਇਸ Show ਦੌਰਾਨ ਇੱਕ ਦਰਸ਼ਕ ਨੇ ਸਟੇਜ ਉੱਤੇ ਦਿਲਜੀਤ ਵੱਲ ਆਪਣਾ ਫੋਨ ਵਗਾ ਕੇ ਮਾਰਿਆ। ਹਾਲਾਂਕਿ ਇਹ ਫੋਨ ਦਿਲਜੀਤ ਦੇ ਵੱਜਿਆ ਨਹੀਂ, ਪਰ ਉਹ ਇਸ ਨੂੰ ਦੇਖ ਕੇ ਡਰ ਗਿਆ। ਦਿਲਜੀਤ ਨੇ ਪਹਿਲਾਂ ਤਾਂ ਉਸ ਫੋਨ ਨੂੰ ਪੈਰ ਨਾਲ ਸਟੇਜ ਤੋਂ ਹੇਠਾਂ ਸੁੱਟਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਦਿਲਜੀਤ ਨੇ ਸਟੇਜ ਤੇ ਫੋਨ ਸੁੱਟਣ ਵਾਲੇ ਦਰਸ਼ਕ ਤੇ ਗੁੱਸਾ ਕਰਨ ਦੀ ਬਜਾਏ ਉਸ ਨਾਲ ਪਿਆਰ ਨਾਲ ਗੱਲਬਾਤ ਕੀਤੀ। ਇੰਨਾ ਹੀ ਨਹੀਂ, ਦਿਲਜੀਤ ਨੇ ਉਸ ਦਰਸ਼ਕ ਨੂੰ ਆਪਣੀ ਜੈਕਟ ਉਤਾਰ ਕੇ ਗਿਫਟ ਕਰ ਦਿੱਤੀ, ਬੋਲਿਆ, "ਆਈ ਲਵ you." ਜ਼ਿਕਰਯੋਗ ਹੈ, ਕੁਝ ਦਿਨ ਪਹਿਲਾਂ ਹੀ ਮਸ਼ਹੂਰ ਪੰਜਾਬੀ ਗਾਇਕ ਕਰਨ ਔਜਲਾ ਨਾਲ ਵੀ ਅਜਿਹੀ ਘਟਨਾ ਵਾਪਰੀ ਸੀ। ਚਲਦੇ Show ਦੌਰਾਨ ਇੱਕ ਦਰਸ਼ਕ ਨੇ ਉਸ ਵੱਲ ਆਪਣਾ ਬੂਟ ਵਗਾ ਕੇ ਮਾਰਿਆ ਸੀ। ਕਰਨ ਦਾ Show ਲੰਡਨ 'ਚ ਸੀ, ਜਿੱਥੇ ਲਾਈਵ Show ਕਰ ਰਹੇ ਸਨ। ਇਸ ਦੌਰਾਨ ਉੱਥੇ ਮੌਜੂਦ ਇੱਕ ਦਰਸ਼ਕ ਨੇ ਉਹਨਾਂ ਤੇ ਬੂਟ ਸੁੱਟ ਦਿੱਤਾ। ਬੂਟ ਸਿੱਧਾ ਗਾਇਕ ਦੇ ਚਿਹਰੇ ਤੇ ਲੱਗਾ। ਇਸ ਦੌਰਾਨ ਗੁੱਸੇ ਨਾਲ ਲਾਲ ਹੋਏ ਗਾਇਕ ਨੇ Show ਅੱਧ ਵਿਚਾਲੇ ਹੀ ਬੰਦ ਕਰ ਦਿੱਤਾ ਤੇ ਬੂਟ ਸੁੱਟਣ ਵਾਲੇ ਵਿਅਕਤੀ ਦੀ ਭਾਲ ਸ਼ੁਰੂ ਕਰ ਦਿੱਤੀ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਮੈਂ ਇੰਨਾ ਮਾੜਾ ਵੀ ਨਹੀਂ ਗਾ ਰਿਹਾ ਕਿ ਤੁਸੀਂ ਮੇਰੇ ਤੇ ਬੂਟ ਸੁੱਟ ਕੇ ਮੈਨੂੰ ਮਾਰੋ।
I love you, I love you, no problem. But don't do this shit. ਕਿਸੇ ਹੋਰ ਆਰਟਿਸਟ ਨਾਲ ਏਦਾਂ ਕਰੋ, ਚਲੋ। ਫੋਨ ਫੋਨ ਤੇਰਾ ਖਰਾਬ ਹੋਣਾ, ਮੇਰੇ ਤੋਂ ਕੋਈ ਫਾਇਦਾ ਨਹੀਂ ਹੋਣਾ, right? Don't do this shit. Yeah.